ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਬਲੈਰੋ ਗੱਡੀ ਆ, ਡੀਜ਼ਲ ਵਾਲੀ ਗੱਡੀ ਦਾ ਫੁੱਲ ਧਿਆਨ ਰੱਖਣਾ ਚਾਹੀਦਾ ਜੀ। ਇਹਦੇ ਲੱਖ ਕਿਲੋਮੀਟਰ ਚੱਲ ਜਦੋਂ ਇਹਦੇ ਈਜੀ ਵਾਲ ਹੁੰਦਾ ਤੇ ਮੈਨੀਫੋਰਸ ਬਹੁਤ ਜ਼ਿਆਦਾ ਖਰਾਬ ਨਿਕਲਦਾ, ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਜੀ, ਆ ਮੈਨੀਫੋਰਸ ਦੇ ਵਿੱਚ ਹੁੰਦਾ ਜੀ, ਆਵੇ ਕਾਰਬਨ ਬੰਦ ਹੋਇਆ ਪਿਆ ਜੀ। ਇਹ ਡੀਜ਼ਲ ਗੱਡੀਆਂ ਵਾਲੇ ਬੰਦੇ ਖਾਸ ਕਰਕੇ ਧਿਆਨ ਰੱਖੋ। ਆ ਵੇ ਆਹ ਹੁੰਦਾ ਜੀ ਇਹਦਾ ਈਜੀ ਵਾਲ ਵਾਲ, ਇਹ ਆਪਾਂ ਅੱਜ ਸਾਫ਼ ਕਰ ਰਹੇ ਆ ਇਹਦਾ। ਆ ਸਾਰੇ ਪਾਸੇ ਆ ਕਾਲਸੀ ਕਾਲਸਾ ਵੀ, ਇਹ ਗੱਡੀ ਦੀ ਤਾਂ ਹੀ ਤਾਂ ਐਵਰੇਜ ਘਟਾ ਜਾਂਦਾ। ਇਹਦਾ ਫੁੱਲ ਖਿਆਲ ਰੱਖਿਆ ਕਰੋ। ਤੁਹਾਨੂੰ ਬਾਹਰ ਕੱਢ ਕੇ ਵੀ ਅਸੀਂ ਉਹਨੂੰ ਦਿਖਾਉਂਦੇ ਹਾਂ ਹੋਰ ਇਹਦੇ ਵਿੱਚ ਕੀ ਕੁਛ ਹੁੰਦਾ। ਤੇ ਇਹ ਈਜੀ ਵਾਲ ਵਾਲ ਇਹਦਾ ਸਾਫ਼ ਕਰਨਾ ਲੱਖ ਕਿਲੋਮੀਟਰ ਤੇ ਜ਼ਰੂਰੀ ਹੈ ਜੀ। ਆਹ ਵੇਖੋ ਜੀ ਵੀਰ ਜੀ, ਆਹ ਹੁੰਦਾ ਜੀ ਈਜੀ ਵਾਲ ਵਾਲ। ਆਹ ਇਹਦੀ ਮੋਟਰ ਹੁੰਦੀ ਆ, ਜਦੋਂ ਉਧਰੋਂ ਆਉਂਦਾ ਇਹ ਕੰਮ ਇਹਦੇ ਵਿੱਚ ਆ ਇਧਰੋਂ ਸਲਾਈਸਰ ਵਾਲੀ ਪਾਈਪ ਹੁੰਦੀ ਆ, ਸਾਰਾ ਇਹ ਬੰਦ ਆ ਜੀ। ਇਹ ਖੋਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਹੁੰਦਾ ਜੀ ਮੈਨੀਫੋਰਸ। ਆਹ ਦੇਖੋ ਜੀ, ਇਧਰ ਕਾਰਬਨ ਹੀ ਕਾਰਬਨ ਵੇਖ, ਆ ਸਾਰਾ ਹੀ ਮੈਨੀਫੋਰਸ ਇਹ ਬੰਦ ਹੋਇਆ ਪਿਆ। ਏਜੀ ਵਾਲੇ ਵਾਲ ਨਾਲ ਲਾਜ਼ਮੀ ਜ਼ਰੂਰੀ ਹੈ ਸਾਫ਼ ਕਰਨਾ। ਇਧਰੋਂ ਵੀ ਆਵੇ ਕਾਲਸੀ ਕਾਲਸਾ ਤੇ ਇਧਰੋਂ ਵੀ। ਲੈ ਗੱਡੀ ਐਵਰੇਜ ਕੀ ਦੇਵੇ, ਸਾਰਾ ਆ ਬੰਦ ਹੋਇਆ ਪਿਆ। ਲੈ ਇਹ ਹੁੰਦਾ ਮੈਨੀਫੋਰਸ ਜੀ। ਪਹਿਲਾਂ ਇਹ ਛੋਟਾ ਜਿਹਾ ਹੁੰਦਾ ਸੀ, ਹੁਣ ਕੰਪਨੀ ਨੇ ਐਡਾ ਲਾਤਾ ਇਹ। ਆ ਮੋਟਰ ਹੁੰਦੀ ਹੈ ਜੀ ਇਹਦੀ ਬੰਦ ਹੋਣ ਵਾਲੀ। ਇਹ ਮੈਂ ਇਹਦੇ ਚ ਆਉਣ ਲੱਗ ਜਾਂਦਾ ਜਦੋਂ ਸੈਨ, ਉਦੋਂ ਇਹਨੂੰ ਸਾਫ਼ ਕਰੋ ਲਾਜ਼ਮੀ। ਆ ਵੇਖੋ ਜੀ, ਆ ਇੰਜਨ ਨੂੰ ਬਿਲਕੁਲ ਬੰਦ ਹੋਇਆ ਪਿਆ ਆ, ਸਾਹ ਕਿੱਥੋਂ ਆਵੇ ਆ ਬਈ। ਆ ਸਾਰਾ ਇੰਜਨ ਬੰਦ ਹੋਇਆ ਪਿਆ ਆ। ਜ਼ਰੂਰੀ ਇਸ ਚੀਜ਼ ਦਾ ਖਿਆਲ ਰੱਖਿਆ ਕਰੋ ਡੀਜ਼ਲ ਵਾਲੇ ਗੱਡੀਆਂ ਵਾਲੇ, ਜਿਹਦੇ ਕੋਲੇ ਕਾਰ ਆ ਜਾਂ ਮੰਨ ਲਾ ਕੋਈ ਬਲੈਰੋ ਆ, ਕੋਈ ਵੀ ਗੱਡੀ ਆ ਡੀਜ਼ਲ ਵਾਲੀ, ਇਹਨੂੰ ਜ਼ਰੂਰ ਧਿਆਨ ਰੱਖਿਆ ਕਰੋ।